ਇਹ ਪੰਜਾਬ ਦਾ ਧੁਰਾ ਕਰਾਚੋ ਬਣਿਆ ਆ ਔਰ ਇਹੀ ਜਿਹੜਾ ਧੁਰਾ ਬਣਿਆ ਹੋਇਆ ਤੇ ਇਹ ਸਾਡੇ ਵਰਕਰ ਸਹਿਬਾਨ ਸਾਰੇ ਬੈਠੇ ਆ ਮੈਨੂੰ ਬੜਾ ਮਾਣ ਦਿੱਤਾ ਇਸ ਨਗਰ ਨੇ ਔਰ ਮੈਂ ਕੈਂਪੇਨ ਆਪਣੀ ਜਿਹੜੀ ਮੇਰੀ ਚੋਣ ਪ੍ਰਚਾਰ ਆ ਜਿਹੜਾ ਮੈਂ ਇਸ ਨਗਰ ਤੋਂ ਜਿਹੜਾ ਸ਼ੁਰੂ ਕੀਤਾ ਸੀਗਾ ਇਹ ਇਥੋਂ ਦੇ ਭਰਾਵਾਂ ਦਾ ਇਹਨਾਂ ਬਜ਼ੁਰਗਾਂ ਦਾ ਇਹਨਾਂ ਮਾਵਾਂ ਦਾ ਜਿਹੜਾ ਅਸ਼ੀਰਵਾਦ ਰਿਹਾ ਜਿਹਦੇ ਕਰਕੇ ਇਸ ਜਗ੍ਹਾ ਤੋਂ ਮੈਂ ਆਪਣਾ ਪ੍ਰਚਾਰ ਸ਼ੁਰੂ ਕੀਤਾ ਸੀ ਤੇ ਹਮੇਸ਼ਾ ਮਾਣ ਰਹਿਦਾ ਆਪਣੇ ਆਪ ਤੇ ਮਾਣ ਮਹਿਸੂਸ ਹੁੰਦਾ ਇਸ ਨਗਰ ਦੇ ਵਿੱਚ ਆ ਕੇ ਪਾਰਟੀਆਂ ਦੇ ਉੱਤੇ ਉੱਠ ਕੇ ਵੀ ਗੱਲ ਕਰਨੀ ਆ ਠੀਕ ਹੈ ਆ ਮਾੜੀ ਪਾਰਟੀਆਂ ਨਾਲ ਲੋਕ ਜੁੜੇ ਆ ਕੋਈ ਹੋ ਸਕਦਾ ਉਹ ਕਾਂਗਰਸ ਨਾਲ ਜੁੜੇ ਹੋਣ ਕੋਈ ਹੋਰ ਪਾਰਟੀਆਂ ਨਾਲ ਜੁੜੇ ਆ ਕਾਲੀਦਾਨ ਨਾਲ ਜੁੜੇ ਲੇਕਿਨ ਵੋਟ ਪਾਉਣ ਵੇਲੇ ਸਰਕਾਰ ਦੀ ਕਾਰਗੁਜ਼ਾਰੀ ਨੂੰ ਜ਼ਰੂਰ ਇੱਕ ਵਾਰੀ ਚੈੱਕ ਜਿੰਨੇ ਵਰੀ এমਪਲੋਇਮੈਂਟ ਲੈਟਰ ਦਿੱਤੇ ਬਹੁਤ ਸਾਰੇ ਬੱਚੇ ਇਦਾਂ ਦੇ ਆਏ ਜਿਨ੍ਹਾਂ ਨੇ ਕਿਹਾ ਜੀ ਅਸੀਂ ਕੈਨੇਡਾ ਦੀ ਪੀਆਰ ਛੱਡ ਕੇ ਆਏ ਆ ਔਰ ਤਿੰਨ ਤਿੰਨ ਨੌਕਰੀਆਂ ਦੀ ਭੰਜੀ ਨੇ ਗੱਲ ਕੀਤੀ ਆ ਤਿੰਨ ਤੋਂ ਪੰਜ ਨੌਕਰੀਆਂ ਜਿਦਾਂ ਇੱਕ ਵਾਰੀ ਬੱਚੇ ਨੇ ਆ ਟੈਸਟ ਦਿੱਤਾ ਉਹ ਵੀ ਪਾਸ ਹੋ ਗਿਆ ਉਸ ਤੋਂ ਬੈਟਰ ਪ੍ਰੋਟੈਸਟ ਆ ਗਿਆ ਉਹਦਾ ਉਜਵੇਂ ਪਾਸ ਹੋ ਗਿਆ ਇਹਦਾ ਮਤਲਬ ਆ ਉਹ ਪਾਣੀ ਟੈਸਟ ਕਹਿੰਦਾ ਕਿਉਂ ਨਹੀਂ ਹੁੰਦਾ ਬੱਚੇ ਬਸ ਕੋ ਕੱਲ 26 ਜਨਵਰੀ ਹੈ ਮੰਤਰਤਾ ਦਾ ਦਿਵਸ ਹੈ ਔਰ ਜਦੋਂ ਪਿਛਲੀ ਵਾਰ ਫਲੈਗ ਚੜਾਉਣ ਦਾ ਸਰਕਾਰ ਨੇ ਹੁਕਮ ਸੰਗਰੂਥ ਸਿੱਤਾ ਸੀ ਮੌਕਾ ਇਸ ਕੇ ਮਾਨਸੇ ਦੇ ਵਿੱਚ ਹੈ ਔਰ ਮੇਰੇ ਨਾਲ ਇਸ ਵੇਲੇ ਤੁਹਾਡੇ ਇਲਾਕੇ ਦੀ ਸ਼ਖਸੀਅਤ ਐਮ ਐਲ ਏ ਮੈਡਮ ਬਰਾਜ ਜੀ ਔਰ ਗਰਮੇਲ ਜੀ ਔਰ ਸਭ ਤੋਂ ਵੱਡੀ ਗੱਲ ਆ ਬਟਰ ਸਰਪਲਾਈ ਦਾ ਪ੍ਰੋਜੈਕਟ ਜਿਹੜਾ ਇੱਥੇ ਕੰਪਲੀਟ ਹੋ ਰਿਹਾ ਤਕਰੀਬਨ 1 ਕਰੋੜ 80 ਲੱਖ ਰੁਪਏ ਦੀ ਲਾਗਤ ਦੇ ਨਾਲ ਇਦਾਂ ਪੂਰੇ ਪੰਜਾਬ ਦੇ ਵਿੱਚ ਜਿਹੜੇ ਆ ਤਕਰੀਬਨ 2200 ਕਰੋੜ ਰੁਪਏ ਦੀ ਲਾਗਤ ਦੇ ਨਾਲ ਪ੍ਰੋਜੈਕਟ ਚੱਲ ਰਹੇ ਆ ਇਹਦੇ ਵੱਡੇ ਪ੍ਰੋਜੈਕਟ ਸਰਫੇਸ ਵਾਟਰ ਦੇ ਆ ਤਾਂ ਕਿ ਨਹਿਰੀ ਪਾਣੀ ਨੂੰ ਯੋਗਿਆ ਬਣਾ ਕੇ ਪੀਣ ਲਈ ਲੋਕਾਂ ਨੂੰ ਸਪਲਾਈ ਕੀਤਾ ਜਾਵੇ ਔਰ ਇਦਾਂ ਹਰ ਇੱਕ ਪਿੰਡ ਦੇ ਵਿੱਚ ਜਿੱਥੇ ਕੋਈ ਪਾਣੀ ਦੀ ਕਮੀ ਸੀ ਉਹਨੂੰ ਵੀ ਪੂਰਾ ਕੀਤਾ ਜਾ ਰਿਹਾ ਜੀ ਤੋਂ ਇਦਾਂ ਇਹ ਸਾਰੇ ਪ੍ਰੋਜੈਕਟ ਚੱਲ ਰਹੇ ਮੈਨੂੰ ਮੌਕਾ ਮਿਲਿਆ ਘਰਾਂ ਚੋਂ ਅੰਦਰ ਇੱਥੇ ਬਹੁਤ ਅੱਛਾ ਲੱਗਾ ਅੱਗੇ ਲੋਕਾਂ ਦੇ ਵਿੱਚ ਆ ਕੇ ਬੜੀ ਬੜੀ ਗਿਮਤੀ ਦੇ ਵਿੱਚ ਲੋਕ ਮੌਜੂਦ ਹੈ ਇਹਨਾਂ ਨੇ ਪਿਆਰ ਕਰਦੇ ਆ ਆਮ ਆਦਮੀ ਪਾਰਟੀ ਨੇ ਪਿਆਰ ਕਰਦੇ ਐ ਐਮ ਐਲ اے ਸਾਹਿਬ ਨਾਲ ਗੁਰਬੀਲ ਜੀ ਨਾਲ ਜੀ ਭਾਜੀ ਜਿਵੇਂ ਜਿਹੜਾ ਪਾਣੀ ਹੈ ਹਰ ਘਰ ਨੂੰ ਲੋਡ ਪੈਂਦੀ ਹੈ ਭਵਾਨੀਗੜ੍ਹ ਦੇ ਵਿੱਚ 7 ਸਾਲਾਂ ਤੋਂ ਪਾਈਪਾਂ ਪਈਆਂ ਹੋਈਆਂ ਨੇ ਕਲੋਨੀ ਦੇ ਵਿੱਚ ਅੱਜ ਤੱਕ ਉਹਦੇ ਵਿੱਚ ਪਾਣੀ ਨਹੀਂ ਛੱਡਿਆ ਗਿਆ ਮੈਨੂੰ ਦੇਖਣਾ ਪੈਗਾ ਅਗਰ ਮੇਰੀ ਦੇਖੋ ਕੋਈ ਵੀ ਚੀਜ਼ ਹੈ ਜਿਸ ਨਾਲ ਤੁਹਾਡੀ ਨੌਲੇਜ ਨਹੀਂ ਆਉਂਦੀ ਜਾਂ ਅਫਸਰਾਂ ਨੂੰ ਬਿਲਕੁਲ ਇਹਨਾਂ ਨੂੰ ਪੁੱਛਦੇ ਆਂ ਮੈਂ ਅਗਰ ਐਦਾਂ ਦਾ ਹੈ ਕਿਉਂ ਹੈ ਸੰਗਰੂਰ ਜ਼ਿਲ੍ਹੇ ਦੇ ਵਿੱਚ ਇੱਕ ਅਜਿਹਾ ਪਿੰਡ ਹੈ ਜਿਹੜਾ ਭਾਖੜਾ ਨਹਿਰ ਦੇ ਵਿੱਚੋਂ ਪਾਣੀ ਪੀ ਰਿਹਾ ਹੈ ਸੰਗੂਰ ਜ਼ਿਲ੍ਹੇ ਦੇ ਵਿੱਚ ਡੈਫੀਨੇਟਲੀ ਉੱਥੇ ਇਦਾਂ ਦੀ ਪੋਜੀਸ਼ਨ ਦਾ ਮਤਲਬ ਜ਼ਰੂਰ ਹੈ ਬੋਲਣ ਪਿੰਡ ਹੈ ਜੀ ਲਹਰੇਗਾ ਅੱਗੇ ਚ ਪੈਂਦਾ ਹੈ ਜੀ ਮੇਰੇ ਧਿਆਨ ਚ ਲੈ ਕੇ ਆਂਦਾ ਮੈਂ ਤਾਂ ਤੁਹਾਡਾ ਧੰਨਵਾਦ ਕਰਦਾ ਅਗਰ ਹੈ ਤਾਂ ਕੈਂਸਰ ਦੀ ਐਨੇ ਮਰੀਜ਼ ਨੇ ਉੱਥੇ ਮਤਲਬ ਕਿ ਪਾਣੀ ਦੀ ਅਜੇ ਤੱਕ ਕਿਸੇ ਵੀ ਸਰਕਾਰ ਦੀ ਉੱਤੇ ਤੱਕ ਪਹੁੰਚ ਨਹੀਂ ਕੀਤੀ ਨਾ ਤੁਹਾਡੇ ਕਿਸੇ ਅਫਸਰ ਨੇ ਨਾ ਕਿਸੇ ਐਮ ਐਲ ਏ ਨੇ ਉਹ ਅੱਜ ਵੀ ਰੇੜੀਆਂ ਤੇ ਡੱਬਿਆਂ ਚ ਪਾਣੀ ਭਰ ਕੇ ਪਿੰਡੋਂ ਨਹਿਰ ਚੋਂ ਪਾਣੀ ਰਿਸਕ ਲੈ ਕੇ ਭਰ ਕੇ ਲੱਗੇ ਉਹ ਮੈਂ ਤੁਹਾਨੂੰ ਦੱਸਣਾ ਚਾਹਨਾ ਪਿਛਲੀ ਵਾਰ ਇਸ ਤੋਂ ਪਹਿਲਾਂ ਫਜ਼ਿਲਕਾ ਦਾ ਸਾਰੇ ਬਾਰਡਰ ਏਰੀਆ ਦਾ ਫਿਰੋਜ਼ਪੁਰ ਦਾ ਸਾਰਾ ਦੌਰਾ ਮੈਂ ਖੁਦ ਕੀਤਾ ਹੁਸੈਨੀ ਵਾਲਾ ਬਾਰਡਰ ਤੋਂ ਲੈ ਕੇ ਦਿਲ ਕਰ ਤੱਕ ਮੈਂ ਖੁਦ ਲਗਾਤਾਰ ਪਿੰਡਾਂ ਦੇ ਵਿੱਚ ਗਿਆ ਔਰ ਉੱਥੇ ਜਾ ਕੇ ਮੈਨੂੰ 4 ਤੋਂ 5 ਪੰਚਾਇਤਾਂ ਦੇ ਮਨੁਬਾਜੋ ਧੰਨਵਾਦ ਦੇ ਲੈਟਰ ਆਏ ਸੀ ਉੱਥੇ ਜੋ ਐਫਰਟਸ ਕਰ ਸਕਦੇ ਸੀ ਲੇਕਿਨ ਕਈ ਵਾਰ ਮੈਂ ਕਹਿ ਸਕਦਾ ਅਗਰ ਪੰਚਾਇਤ ਨੇ ਧਿਆਨ ਚ ਨਹੀਂ ਲੈ ਕੇ ਆਂਦਾ ਜੇ ਕੋਈ ਕਾਰਨ ਹੈ ਤੋ ਡੈਫੀਨੇਟਲੀ ਹੈ ਇੱਥੇ ਕੰਮ ਜਲਦ ਹੋਏਗਾ ਜੋ ਵੀ ਹੈ ਮੈਂ ਹੁਣ ਅਧਿਕਾਰੀ ਜਿਹੜਾ ਚੀਫ ਇੰਜੀਨੀਅਰ ਸਾਹਿਬਾ ਇਲਾਕੇ ਦੇ ਨਾਲ ਨਾਲ ਗੱਲ ਕਰਦਾ ਵੀ ਅਗਰ ਇਦਾਂ ਹੈ ਤਾਂ ਪ੍ਰੋਜੈਕਟ ਕੀ ਹੈ ਉੱਥੇ ਕੀ ਕਮੀ ਕੀ ਹੈ ਪੜਾ ਸੀ ਅਜ ਤੱਕ ਉੱਥੇ ਕਿਸੇ ਸਰ ਪਿਛਲੇ ਦਿਨ ਤੋਂ ਜਦੋਂ ਸਾਡੀ ਸਰਕਾਰ ਦਾ 1 ਮਿੰਟ ਨਹੀਂ ਕਿਉਂਕਿ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਜਿੰਨੇ ਤੁਹਾਡੇ ਆ ਪਿੰਡ ਚੱਕ ਰੇਹਲਾ ਦੋਨਾਂ ਨਾਨਕਾ ਸੀ ਮੁੱਖ ਮੰਤਰੀ ਜੋ ਸਟਾਰਟਿੰਗ ਸਰਕਾਰ ਦੀ ਸੀ ਉਹ ਤੋਂ ਸਾਡੇ ਨਾਲ ਬੈਠੇ ਔਰ ਉਹਨਾਂ ਨੇ ਪਿੰਡ 15 ਪਿੰਡਾਂ ਦੇ ਨਾਮ ਸਾਨੂੰ ਜ਼ਵਾਨੀ ਲੈ ਕੇ ਦੱਸੇ ਘਟ ਤੋਂ ਘਟ ਔਰ ਅਗਲੇ ਦਿਨ ਮੇਰੇ ਸਮੇਤ ਸਾਡੇ ਪ੍ਰਿੰਸੀਪਲ ਸੈਕਟਰੀ ਸਮੇਤ ਸਾਰੇ ਅਧਿਕਾਰੀਆਂ ਦੀ ਟੀਮ ਉਸ ਪਿੰਡ ਦੇ ਵਿੱਚ ਪੀ ਦੇਖਣ ਦੇ ਲਈ ਕਿ ਆ ਅੱਜ ਵੀ ਉੱਥੇ ਆਰਓ ਪ੍ਰੋਪਰ ਚੱਲ ਰਿਹਾ ਹੈ ਕਮਿਊਨਿਟੀ ਆਰਓ ਚੱਲ ਰਿਹਾ ਹੈ ਉਹ ਇਹ ਚੀਜ਼ਾਂ ਕਈ ਵੀ ਮੈਂ ਹੋ ਸਕਦਾ ਤੁਹਾਡੀ ਗੱਲ ਠੀਕ ਹੋਵੇ ਲੇਕਿਨ ਅਗਰ ਇਤੇ ਜਲਦ ਤੋਂ ਜਲਦ ਮੈਂ ਜਾ ਕੇ ਤਰੰਤ ਜਾ ਕੇ ਉਹਨਾਂ ਨੂੰ ਮਲਾ ਕੇ ਬਲਕਿ ਹੁਣ ਗੱਡੀ 'ਚ ਬੈੰਦੇ ਇਤੇ ਗੱਲ ਕਰਾਂਗਾ ਕੀ ਦੱਸ ਇੱਥੇ ਤਕਰੀਬਨ 90 ਦਿਨਾਂ ਤੋਂ ਪਾਣੀ ਵਾਲੀ ਟੈਂਕੀ ਦੇ ਜਿਹੜੇ ਪੰਪ ਆਪਰੇਟਰ ਨੇ ਉਹ ਬੈਠੇ ਹੋਏ ਨੇ ਮਤਲਬ ਕਿ ਉਹ ਦੇਖੋ ਦੇਖੋ ਮੈਂ ਤੁਹਾਡੇ ਜ਼ਰੀਏ ਜਿੰਨੇ ਵੀ ਪੰਪ ਆਪਰੇਟਰ ਹੈ ਜਾਂ ਕੋਈ ਹੈ ਇਹਨਾਂ ਨੂੰ ਮੈਂ ਬੇਨਤੀ ਕਰਦਾ ਪੀ ਲੋਕਾਂ ਨੂੰ ਖੱਜਲ ਖਰਾਬੀ ਨਾ ਹੋਵੇ ਅਸੀਂ ਦੇਖੋ ਸਰਕਾਰ ਆ ਕੇ ਸਰਕਾਰ ਨੇ ਹਰ ਇੱਕ ਤਰ੍ਹਾਂ ਦੇ ਮੰਗਾਂ ਅਲੱਗ-ਅਲੱਗ ਤਰ੍ਹਾਂ ਨ ਮੰਨੀਆਂ ਸਾਰਿਆਂ ਦੀਆਂ ਲੇਕਿਨ ਸਰਕਾਰ ਦੇ ਵੀ ਕੋਈ ਰੂਲ ਐਂਡ ਰੈਗੂਲੇਸ਼ਨ ਵੀ ਸਰਕਾਰ ਦੀ ਚੀਜ਼ ਹੈ ਠੀਕ ਹੈ ਨਾ ਜੀ ਸਰਕਾਰ ਉਹਨਾਂ ਨੂੰ ਮੱਦੇਨਜ਼ਰ ਰੱਖ ਕੇ ਹੀ ਕਿਸੇ ਨੂੰ ਨੌਕਰੀ ਦਿੰਦੀ ਹੈ ਉਹਨੂੰ ਪੱਕਾ ਕਰਦੀ ਹੈ ਉੱਤੇ ਕੰਮ ਹੋ ਰਿਹਾ ਇਹਨਾਂ ਨੂੰ ਟਾਈਮ ਦਿੱਤਾ ਪਿਆ ਮੇਰਾ ਖਿਆਲ ਹੈ ਕਿ ਅੱਜ ਤੱਕ ਜੇ ਅਗਰ ਕਿਸੇ ਦੀ ਕੋਈ ਡਿਮਾਂਡ ਹੈ ਮੇਰਾ ਦੁਆਰ ਹਮੇਸ਼ਾ ਖੁੱਲਰ ਰਿਹਾ ਮਿਲਣ ਦੇ ਲਈ ਜੀ ਤੁਸੀਂ ਅੱਜ ਮਿਲ ਕੇ ਜਾਉਗੇ ਜੀ ਉਹਨਾਂ ਨੂੰ ਦੇਖੋ ਜੀ ਹੁਣ ਮੇਰੇ ਕੋਲ ਟਾਈਮ ਲਿਮਟਿਡ ਹੈ ਲekin ਮੇਰੇ ਵੱਲੋਂ ਤਾਂ ਕਦੀ ਬਣਾਈ ਨਹੀਂ ਹੋਈ ਇੱਕ ਵਾਰੀ ਉਹਨਾਂ ਦੇ ਕੋਈ ਜਸੇਬੰਦੀ ਕਹਿ ਜੂਏ ਮਨਾਈ ਹੋਈ ਹੈ ਲੇਕਿਨ ਆ ਕੇ ਸਰਕਾਰ ਨੂੰ ਕਿਸੇ ਕੰਮ ਨੂੰ ਲਿਆ ਕੇ ਉਹਨੂੰ ਪਰਸਨਲ ਡਿਪਾਰਟਮੈਂਟ ਦੀ ਸਾਰੀਆਂ ਹਦਾਇਤਾਂ ਦੇ ਮੱਦੇਨਜ਼ਰ ਰੱਖ ਕੇ ਕਿਸੇ ਨੌਕਰੀ ਦੇ ਸਕਦੇ ਤੁਸੀਂ ਜੇਪਾ ਜੀ ਜਦੋਂ ਤੁਸੀਂ ਗੱਲ ਕੀਤੀ ਹੈ ਸਟੇਜ ਤੋਂ ਵੀ ਐਲਾਨ ਕੀਤਾ ਹੈ ਕਿ ਅਸੀਂ ਨਵੀਆਂ ਨੌਕਰੀਆਂ ਨੇ ਜਿਹੜੀਆਂ ਉਹ ਸਰਕਾਰ ਨੇ ਬਣਾਈ ਉਪਲਬਧ ਕੀਤੀਆਂ ਤੇ ਲੋਕ ਬੱਚਿਆਂ ਨੂੰ ਮਿਲੀਆਂ ਵੀ ਪਰ ਜਿਹੜੀ ਕੇਜਰੀਵਾਲ ਨੇ ਆਪਣੀ ਭੈਣ ਬਣਾਈ ਸੀ ਸਿਪੀ ਸ਼ਰਮਾ ਮਾਨਸਾ ਤੋਂ ਲਗਾਤਾਰ ਧਰਨਿਆਂ ਤੇ ਵੀ ਆਈ ਹੈ ਮਿਲ ਲਗੇ ਉਹ ਪੋਸਟਾਂ ਹੀ ਖਤਮ ਕਰਤੀਆਂ ਜਦੋਂ ਕਿ ਕਾਲਜਾਂ ਦੇ ਵਿੱਚ ਪੀਟੀਆਈ ਦੇ ਜਿਹੜੇ ਕੋਰਸ ਨੇ ਉਹ ਕੀਤੇ ਰਾਏ ਜਾ ਰਹੇ ਨੇ ਅੱਜ ਵੀ ਸਰਕਾਰ ਉੱਤਰ ਕਿਉਂ ਨਹੀਂ ਜਾਣ ਦੇ ਰਹੀ ਦੇਖੋ ਜੀ ਅਗਰ ਪਰਸਨਲ ਡਿਪਾਰਟਮੈਂਟ ਦੀਆਂ ਹਦਾਇਤਾਂ ਨੂੰ ਮੁੱਖ ਰੱਖ ਕੇ ਸਾਰੀਆਂ ਪੋਸਟਾਂ ਹੁੰਦੀਆਂ ਜੇ 42000 ਨੌਕਰੀਆਂ ਸਰਕਾਰ ਨਹੀਂ ਦਿਤੀਆਂ ਤੇ ਸਰਕਾਰ ਦੀਆਂ ਹਦਾਇਤਾਂ ਦੇ ਮਤਾਬਿਕ ਦਿਤੀਆਂ ਮੇਰੇ ਘੱਟ ਸਮਝੋ ਹੋ ਸਕਦਾ ਉਹਦੇ ਵਿੱਚ ਕੋਈ ਹੋਵੇ ਦੇਖੋ ਕੱਲ ਨੂੰ ਅੱਜ ਤੁਸੀਂ ਨੌਕਰੀ ਕਿਸੇ ਨੂੰ ਦੇ ਦਿਓ ਕੱਲ ਨੂੰ ਕੋਰਟ ਜਾ ਕੇ ਚੈਲੰਜ ਹੁੰਦੀ ਆ ਹਾਈ ਕੋਰਟ ਚੈਲੰਜ ਹੁੰਦੀ ਆ ਜਾ ਕੇ ਇਹ ਸਾਰੀਆਂ ਚੀਜ਼ਾਂ ਨੂੰ ਮੱਦੇ ਨਜ਼ਰ ਰੱਖਣਾ ਪੈਂਦਾ ਤਦ ਹੀ ਕਿਸੇ ਨੂੰ ਆਪਾਂ ਦੇ ਸਕਦੇ ਹਾਂ ਜੇਕਰ ਸ਼ੋਭੀ ਸਰਮ ਵੀ ਕਿਸੇ ਚੀਜ਼ ਦੀ ਕਮੀ ਨਹੀਂ ਹੋਏਗੀ ਹੋ ਸਕਦਾ ਤੁਹਾਡੀ ਸਾਡੀ ਕੁਆਲਿਫਿਕੇਸ਼ਨ ਦੇ ਵਿੱਚ ਕਈ ਚੀਜ਼ ਸਰਕਾਰ ਨੇ ਹਰ ਇੱਕ ਚੀਜ਼ ਮੱਦੇ ਨਜ਼ਰ ਰੱਖ ਕੇ ਹੀ ਨੌਕਰੀ ਦੇਣੀ ਹੈ